ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਆਪਣਾ ਕੀ ਨਾਂ ਜੀ?
ਹਰੀਦੇਵ ਜੀ।
ਅਹ ਕਿਹੜਾ ਪਿੰਡ ਆ?
ਬਡੇਸਰੋਂ ਜੀ।
ਤੁਸੀਂ ਇੱਥੇ ਕਿੱਦਾਂ ਆ- ਆ- ਆਏ ਸੀ?
ਮੈਨੂੰ ਸਰਵਾਈਕਲ ਦੀ ਕਸਰ ਸੀਗੀ, ਮੈਂ ਇੱਥੇ ਤਾਂ ਆਇਆ ਸੀਗਾ ਜੀ।
ਅੱਛਾ, ਸਰਵਾਈਕਲ ਦੇ ਨਾਲ ਹੋਰ ਕੀ ਗੱਲ ਸੀ?
ਹੋਰ ਕੁਛ ਹਾਰਟ ਦੀ ਵੀ ਪ੍ਰੋਬਲਮ ਸੀਗੀ।
ਚੱਕਰ ਆਉਂਦੇ ਸੀ ਜਿਹੜੇ?
ਚੱਕਰ ਆਉਂਦੇ ਸੀਗੇ ਜੀ।
ਅੱਛਾ, ਸਰਵਾਈਕਲ ਨਾਲ ਚੱਕਰ ਆਉਂਦੇ ਸੀ ਤੁਹਾਨੂੰ?
ਹਾਂਜੀ, ਜ਼ਿਆਦਾ ਚੱਕਰ ਆਉਂਦੇ ਸੀਗੇ।
ਹੁਣ ਤੁਸੀਂ ਇੱਥੇ ਕਿੰਨੇ ਦਿਨ ਆਏ?
ਮੈਨੂੰ ਹੋ ਗਏ ਤਿੰਨ ਚਾਰ ਦਿਨ ਹੋ ਗਏ ਜੀ ਆਉਂਦੇ ਨੂੰ।
ਅੱਛਾ, ਹੁਣ ਹਟ ਗਿਆ?
ਹੁਣ ਹਟ ਗਏ ਜੀ।
ਅੱਛਾ ਜੀ, ਤੇ ਤੁਸੀਂ ਆਮ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਆ ਕਿ ਇੱਥੇ ਆਉਣਾ ਚਾਹੀਦਾ?
ਹਾਂ, ਵੀ ਇੱਥੇ ਆਉਣਾ ਚਾਹੀਦਾ ਕਿ ਆਪਣੇ ਜੀ ਮਤਲਬ ਆਰਾਮ ਲੈਣਾ ਤਾਂ ਬਿਲਕੁਲ ਇੱਥੇ ਆਵੋ।
ਹਾਂਜੀ।
ਹਾਂਜੀ।
ਇਹ ਕੋਟ ਕੋਟ ਤੋਂ ਹੀ, ਹਾਂਜੀ।
ਸਿੱਧੂ ਸਾਹਿਬ ਕੋਲ। ਹਾਂ, ਕੋਟ।
ਹਾਂਜੀ, ਇਹ ਸਾਡਾ ਐਡਰੈਸ ਹੈ ਕੁਲਵੰਤ ਸਿੰਘ ਸਿੱਧੂ। ਚਲੋ ਮੈਂ ਤੁਹਾਨੂੰ ਦਿਖਾਲਦਾ ਜੀ। ਇਹ ਸਾਡੇ ਕੋਲ ਹਰੀ ਦੇ ਪਿੰਡ ਬਡੇਸਰ ਤੋਂ ਆਉਂਦੇ ਸੀ। ਇਹਨਾਂ ਨੂੰ ਸਰਵਾਈਕਲ ਦੇ ਨਾਲ ਚੱਕਰ ਬਹੁਤ ਆਉਂਦੇ ਸੀ। ਐਸੇ ਤਾਂ ਸਿਰਫ ਮਰੀਜ਼ ਤਿੰਨ ਦਿਨ ਹੀ ਸੱਦੀ ਦਾ, ਇਹਨਾਂ ਨੂੰ ਜ਼ਿਆਦਾ ਚੱਕਰ ਆਉਂਦੇ ਕਰਕੇ ਚਾਰ ਦਿਨ ਸੱਦਣਾ ਪਿਆ। ਤਾਂ ਇਸ ਕਰਕੇ ਇਹ ਚਾਹੁੰਦੇ ਨੇ ਜੀ ਬਿਲਕੁਲ ਰਾਜੀ ਹੋ ਗਿਆ। ਜਿਹੜੇ ਮੇਰੇ ਭੈਣ ਭਰਾਵਾਂ ਨੂੰ ਚੱਕਰ ਆਉਂਦੇ ਆ ਜਾਂ ਸਰਵਾਈਕਲ ਵਾ ਜਾਂ ਡਿਸਕ ਪ੍ਰੋਬਲਮ ਆ ਜਾਂ ਦੰਦਾਂ ਨੂੰ ਤੱਤਾ ਠੰਡਾ ਲਾ ਦੇ, ਦੰਦਾਂ ਨੂੰ ਤੱਤਾ ਠੰਡਾ ਦੇ ਜਿਸ ਮਰੀਜ਼ ਦਾ ਉਹ ਸਾਡੇ ਕੋਲ ਇੱਕ ਦਿਨ ਆਵੇ। ਜੇ ਕੋਈ ਜਿਹਨੂੰ ਬੈਕਬੋਨ ਦੀ ਦਰਦ ਹੁੰਦੀ ਆ, ਤਾਂ ਉਹ ਵੀ ਇੱਕ ਵਾਰੀ ਆਵੇ ਸਾਡੇ ਕੋਲ। ਅ, ਤਾਂ ਜੇ ਕਿਸੇ ਕੋ ਨੂੰ ਧਰਨ ਵਾਰ-ਵਾਰ ਪੈਂਦੀ ਆ, ਉਹ ਵੀ ਸਾਡੇ ਕੋਲ ਖਾਲੀ ਪੇਟ ਇੱਕ ਵਾਰੀ ਆਵੇ। ਅਸੀਂ ਢਿੱਡ ਨਹੀਂ ਮਾਰਦੇ ਕਿਸੇ ਦਾ ਵੀ। ਇਹ ਸਾਡੇ ਕੋਲ ਤਕਨੀਕ ਆ, ਅਸੀਂ ਪੈਰਾਂ ਤੋਂ, ਗੋਡੇ ਤੋਂ ਇਹਨੂੰ ਠੀਕ ਕਰ ਦਿੰਦੇ ਆ ਕਿ ਕੋਈ ਵੀ ਤੁਹਾਨੂੰ ਕੋਈ ਪ੍ਰੋਬਲਮ ਹੋਈ, ਸਾਡੇ ਨਾਲ ਘਰ ਬੈਠੇ ਸਲਾਹ ਕਰੋ। ਮੇਰਾ ਨਾਮ ਹੈ ਜੀ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟੋ ਤੋਂ ਜੀ। ਮੋਬਾਈਲ ਨੰਬਰ ਹੈਗਾ ਨੌਂ ਅੱਠ ਪੰਜ ਪੰਜ ਸੱਤ ਇੱਕ ਨੌਂ ਅੱਠ ਇੱਕ ਛੇ, ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ। ਜਿਹਨੂੰ ਵੀ ਆਉਣਾ ਮੇਰੇ ਕੋਲ ਫੋਨ ਕਰਕੇ ਆਵੇ, ਕਿਉਂਕਿ ਅਸੀਂ ਬਾਹਰ ਕੰਮ ਵੀ ਕਰਨ ਜਾਂਦੇ ਹਾਂ। ਸੋ ਮੈਂ ਤੁਹਾਡੇ ਚੌਵੀ ਘੰਟੇ ਸੇਵਾ ਦੇ ਹਿੱਤ ਦੇ ਵਿੱਚ ਰਹਿੰਦਾ। Thank you very much.